ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਹ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ ਕਿ ਐਦਾਂ ਕਿਵੇਂ ਹੋ ਸਕਦਾ ਹੈ। ਕਿਉਂਕਿ ਆਪਾਂ ਸੁਣਦੇ ਹਾਂ ਕਿ ਕਿਸੇ ਔਰਤ ਦੇ ਨਾਲ ਸਰੀਰਕ ਸ਼ੋਸ਼ਣ ਹੋ ਗਿਆ, ਕਿਸੇ ਲੜਕੀ ਦੇ ਨਾਲ ਜ਼ਬਰਦਸਤੀ ਕੀਤੀ ਗਈ, ਕਿਸੇ ਕੁੜੀ ਦੇ ਨਾਲ ਜ਼ਬਰ ਜਨਾਹ ਕੀਤਾ ਗਿਆ, ਕਿਸੇ ਬੱਚੀ ਦੇ ਨਾਲ ਜ਼ਬਰ ਜਨਾਹ ਕੀਤਾ ਗਿਆ। ਪਰ ਕੀ ਤੁਸੀਂ ਕਦੇ ਸੁਣਿਆ ਕਿ ਕਿਸੇ ਬੰਦੇ ਦੇ ਨਾਲ ਜ਼ਬਰ ਜਨਾਹ ਕੀਤਾ ਗਿਆ ਹੋਵੇ, ਕਿਸੇ ਬੰਦੇ ਦੇ ਨਾਲ ਗੈਂਗ ਰੇਪ ਕੀਤਾ ਗਿਆ ਹੋਵੇ? ਅੱਜ ਦੀ ਜੋ ਸੱਚੀ ਘਟਨਾ ਉਹ ਹੈਰਾਨ ਕਰ ਦੇਣ ਵਾਲੀ ਹੈ। ਤੁਸੀਂ ਵੀ ਜਦੋਂ ਇਹ ਘਟਨਾ ਸੁਣੋਗੇ ਤਾਂ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਐਦਾਂ ਕਿਵੇਂ ਹੋ ਸਕਦਾ, ਐਦਾਂ ਕੋਈ ਕਿਵੇਂ ਕਰ ਸਕਦਾ ਹੈ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਪੰਜਾਬ ਦਾ ਜ਼ਿਲ੍ਹਾ ਜਲੰਧਰ, ਇੱਥੋਂ ਦੀ ਕਪੂਰਥਲਾ ਰੋਡ। ਗੱਲ ਹੈ 21 ਨਵੰਬਰ 2022 ਦੀ। ਠੰਡ ਦਾ ਸਮਾਂ ਸੀ, ਤਕਰੀਬਨ ਰਾਤ ਦੇ ਸ਼ਾਮ ਦੇ 7:30 ਵਜੇ ਹੋਏ ਸੀ, ਹਨੇਰਾ ਹੋ ਚੁੱਕਿਆ ਸੀ। ਇੱਕ ਮਜ਼ਦੂਰ ਜੋ ਚਮੜਾ ਫੈਕਟਰੀ ਦੇ ਵਿੱਚ ਕੰਮ ਕਰਦਾ ਸੀ, ਉਹ ਆਪਣੇ ਕੰਮ ਨੂੰ ਨਿਪਟਾ ਕੇ ਆਪਣੇ ਘਰੇ ਜਾ ਰਿਹਾ ਸੀ। ਅਨਪੜ੍ਹ ਬੰਦਾ ਸੀ। ਤਾਂ ਇਸ ਕਪੂਰਥਲਾ ਰੋਡ ਦੇ ਉੱਤੇ ਜਦੋਂ ਉਹ ਜਾ ਰਿਹਾ ਸੀ ਤਾਂ ਇੱਕ ਗੱਡੀ ਉਸ ਦੇ ਕੋਲ ਆ ਕੇ ਰੁਕਦੀ ਹੈ। ਉਹ ਗੱਡੀ ਨੂੰ ਦੇਖ ਕੇ ਖੜ ਜਾਂਦਾ ਹੈ ਤੇ ਉਸ ਨੂੰ ਲੱਗਦਾ ਹੈ ਕਿ ਇਹਨਾਂ ਨੇ ਰਸਤਾ ਪੁੱਛਣਾ ਹੋਵੇਗਾ ਜਾਂ ਇਹਨਾਂ ਨੇ ਕੋਈ ਐਡਰੈਸ ਵਗੈਰਾ ਪੁੱਛਣਾ ਹੋਵੇਗਾ। ਤਾਂ ਮਜ਼ਦੂਰ ਖੜ ਜਾਂਦਾ ਹੈ, ਗੱਡੀ ਰੁਕ ਜਾਂਦੀ ਹੈ। ਗੱਡੀ ਦੇ ਵਿੱਚ ਚਾਰ ਕੁੜੀਆਂ ਹੁੰਦੀਆਂ ਜਿਨ੍ਹਾਂ ਉੱਪਰ ਮਜ਼ਦੂਰ ਦੀ ਨਿਗਾਹ ਪੈਂਦੀ ਹੈ। ਤਾਂ ਉਹ ਕੁੜੀਆਂ ਕਹਿੰਦੀਆਂ ਨੇ ਕਿ ਸਾਨੂੰ ਆਹ ਐਡਰੈਸ ਦੱਸੋ ਕਿੱਥੋਂ ਦਾ ਹੈ। ਉਹਨਾਂ ਦੇ ਕੋਲ ਇੱਕ ਪਰਚੀ ਹੁੰਦੀ ਹੈ, ਪਰ ਮਜ਼ਦੂਰ ਕਹਿੰਦਾ ਕਿ ਮੈਂ ਤਾਂ ਅਨਪੜ੍ਹ ਹਾਂ, ਮੈਨੂੰ ਨਹੀਂ ਪਤਾ। ਤਾਂ ਉਹ ਬੋਲ ਕੇ ਵੀ ਦੱਸਦੀਆਂ, ਪਰ ਮਜ਼ਦੂਰ ਕਹਿੰਦਾ ਕਿ ਮੈਨੂੰ ਇੰਨਾ ਨਹੀਂ ਪਤਾ, ਮੈਨੂੰ ਇਸ ਬਾਰੇ ਕੁਝ ਨਹੀਂ ਪਤਾ। ਤਾਂ ਹੁਣ ਮਜ਼ਦੂਰ ਦੇ ਨਾਲ ਉਹ ਗੱਲਾਂ ਕਰਨ ਲੱਗਦੀਆਂ ਨੇ। ਗੱਲਾਂ ਕਰਦੇ ਕਰਦੇ ਮਜ਼ਦੂਰ ਦੇ ਮੂੰਹ ਦੇ ਉੱਤੇ ਉਹ ਇੱਕ ਸਪਰੇਅ ਛਿੜਕ ਦਿੰਦੀਆਂ ਨੇ। ਮਜ਼ਦੂਰ ਨੂੰ ਠੰਡਾ ਠੰਡਾ ਮਹਿਸੂਸ ਹੁੰਦਾ ਹੈ, ਪਰ ਉਸ ਤੋਂ ਬਾਅਦ ਮਜ਼ਦੂਰ ਬੇਹੋਸ਼ ਹੋ ਜਾਂਦਾ ਹੈ। ਹੁਣ ਇਸ ਮਜ਼ਦੂਰ ਦੀ ਜਦੋਂ ਅੱਖ ਖੁੱਲ੍ਹਦੀ ਹੈ ਤਕਰੀਬਨ 2 ਘੰਟਿਆਂ ਬਾਅਦ, ਤਾਂ ਇਹ ਇੱਕ ਆਲੀਸ਼ਾਨ ਕਮਰੇ ਦੇ ਵਿੱਚ ਸੀ। ਇਸ ਦੀ ਜਦੋਂ ਅੱਖ ਖੁੱਲ੍ਹੀ, ਇਹਨੇ ਆਸੇ-ਪਾਸੇ ਦੇਖਿਆ ਤਾਂ ਇਹ ਹੈਰਾਨ ਹੋ ਗਿਆ, ਕਿਉਂਕਿ ਇਹ ਇੱਕ ਗਰੀਬ ਪਰਿਵਾਰ ਦਾ ਬੰਦਾ ਸੀ। ਪਰ ਜਦੋਂ ਇਸ ਨੇ ਉਹ ਆਲੀਸ਼ਾਨ ਕਮਰਾ ਦੇਖਿਆ ਜਿਸ ਵਿੱਚ ਸਭ ਸੁੱਖ ਸਹੂਲਤਾਂ ਸੀ, ਤਾਂ ਇਸ ਦੇ ਹੋਸ਼ ਉੱਡ ਜਾਂਦੇ ਨੇ। ਪਰ ਇਸ ਦੇ ਹੱਥ ਪੈਰ ਬੰਨੇ ਹੋਏ ਸੀ। ਹੁਣ ਇਹ ਦੇਖ ਕੇ ਇਸ ਨੂੰ ਲੱਗਦਾ ਕਿ ਇਹ ਕਿਸੇ ਵੱਡੇ ਖਤਰੇ ਦੇ ਵਿੱਚ ਹੈ। ਤਾਂ ਉਸ ਤੋਂ ਬਾਅਦ ਇਹ ਹੈਰਾਨ ਉਦੋਂ ਹੋ ਜਾਂਦਾ ਜਦੋਂ ਇਸ ਦੇ ਆਲੇ ਦੁਆਲੇ ਚਾਰ ਕੁੜੀਆਂ ਆ ਜਾਂਦੀਆਂ ਨੇ।
ਇਹ ਉਹਨਾਂ ਨੂੰ ਕਹਿੰਦਾ ਕਿ ਮੈਨੂੰ ਤੁਸੀਂ ਕਿਉਂ ਬੰਨ੍ਹਿਆ, ਮੈਨੂੰ ਤੁਸੀਂ ਛੱਡ ਦੇਵੋ। ਪਰ ਉਹ ਕਹਿੰਦੀਆਂ ਕਿ ਨਹੀਂ, ਤੈਨੂੰ ਅਸੀਂ ਨਹੀਂ ਛੱਡਾਂਗੀਆਂ, ਜਿੱਦਾਂ ਜਿੱਦਾਂ ਅਸੀਂ ਤੈਨੂੰ ਕਹਾਂਗੀਆਂ ਤੈਨੂੰ ਉਸ ਤਰ੍ਹਾਂ ਹੀ ਕਰਨਾ ਪਵੇਗਾ। ਪਰ ਮਜ਼ਦੂਰ ਕਹਿੰਦਾ ਕਿ ਮੈਂ ਉੱਦਾਂ ਨਹੀਂ ਕਰਾਂਗਾ, ਮੈਨੂੰ ਜਾਣ ਦਿਓ, ਮੈਂ ਘਰ ਜਾਣਾ, ਮੇਰੇ ਬੱਚੇ ਉਡੀਕਦੇ ਹੋਣਗੇ, ਮੇਰੀ ਘਰ ਵਾਲੀ ਉਡੀਕਦੀ ਹੋਊ। ਪਰ ਇਹ ਉਸ ਨੂੰ ਨਹੀਂ ਛੱਡਦੀਆਂ। ਇਹ ਉਸ ਨੂੰ ਕਹਿੰਦੀਆਂ ਨੇ ਕਿ ਤੂੰ ਆਹ ਗੋਲੀਆਂ ਖਾ ਲੈ। ਪਰ ਮਜ਼ਦੂਰ ਕਹਿੰਦਾ ਕਿ ਮੈਂ ਨਹੀਂ ਖਾਣੀਆਂ। ਇਸ ਨੂੰ ਝਿੜਕਿਆ ਜਾਂਦਾ ਹੈ ਤੇ ਇਸ ਦੀ ਕੁੱਟਮਾਰ ਵੀ ਕੀਤੀ ਜਾਂਦੀ ਕਿ ਜੇ ਤੂੰ ਇਹ ਗੋਲੀਆਂ ਨਹੀਂ ਖਾਵੇਂਗਾ ਫਿਰ ਤੂੰ ਆਪਣੇ ਆਪ ਨੂੰ ਸੋਚ ਲਵੀਂ। ਹੁਣ ਮਜ਼ਦੂਰ ਡਰ ਜਾਂਦਾ ਹੈ, ਇਸ ਨੂੰ ਲੱਗਦਾ ਹੈ ਕਿ ਕਿਤੇ ਇਹ ਕੁੜੀਆਂ ਉਸ ਦਾ ਕਤਲ ਹੀ ਨਾ ਕਰ ਦੇਣ, ਤਾਂ ਉਹ ਇਹ ਗੋਲੀਆਂ ਖਾ ਲੈਂਦਾ ਹੈ। ਗੋਲੀਆਂ ਖਾਣ ਤੋਂ ਬਾਅਦ ਜੋ ਕੁਝ ਹੋਣ ਵਾਲਾ ਸੀ ਉਹ ਸ਼ਾਇਦ ਮਜ਼ਦੂਰ ਨੇ ਨਹੀਂ ਸੋਚਿਆ ਸੀ। ਉਸ ਤੋਂ ਬਾਅਦ ਇਹ ਕੁੜੀਆਂ ਆਪਣੇ ਕੱਪੜੇ ਉਤਾਰਨ ਲੱਗਦੀਆਂ ਨੇ। ਮਜ਼ਦੂਰ ਇਹ ਦੇਖ ਕੇ ਡਰ ਜਾਂਦਾ ਹੈ, ਪਰ ਇਹ ਕੁੜੀਆਂ ਕਹਿੰਦੀਆਂ ਕਿ ਜਿਵੇਂ ਅਸੀਂ ਕਹਾਂਗੇ ਤੈਨੂੰ ਉੱਦਾਂ ਹੀ ਕਰਨਾ ਪਵੇਗਾ, ਨਹੀਂ ਤਾਂ ਫਿਰ ਤੂੰ ਆਪਣੇ ਆਪ ਨੂੰ ਸੋਚ ਲਵੀਂ। ਤਾਂ ਹੁਣ ਮਜ਼ਦੂਰ ਜਿਵੇਂ ਜਿਵੇਂ ਕੁੜੀਆਂ ਕਹਿੰਦੀਆਂ ਉਵੇਂ ਉਵੇਂ ਉਹ ਕਰਨ ਲੱਗਦਾ ਹੈ। ਤਕਰੀਬਨ ਰਾਤ ਦੇ 9, 9:30 ਵਜੇ ਤੋਂ ਲੈ ਕੇ ਸਵੇਰ ਦੇ 3 ਵਜੇ ਤੱਕ ਇਹ ਕੁੜੀਆਂ ਉਸ ਮਜ਼ਦੂਰ ਦੇ ਨਾਲ ਆਪਣੀ ਹਵਸ ਮਿਟਾਉਂਦੀਆਂ ਨੇ। ਵਾਰੀ-ਵਾਰੀ ਉਸ ਦੇ ਨਾਲ ਇਹ ਸਰੀਰਕ ਸੰਬੰਧ ਬਣਾਉਂਦੀਆਂ ਨੇ। ਇਹ ਉਸ ਦੇ ਨਾਲ ਐਦਾਂ ਸਰੀਰਕ ਸੰਬੰਧ ਬਣਾਉਂਦੀਆਂ ਜਿਵੇਂ ਉਹਨਾਂ ਚਾਰਾਂ ਦਾ ਆਪਸ ਵਿੱਚ ਕੰਪੀਟੀਸ਼ਨ ਹੋਵੇ। ਤੇ ਇਹ ਮਜ਼ਦੂਰ ਰੋ ਰਿਹਾ ਸੀ, ਇਹ ਮਜ਼ਦੂਰ ਕਹਿ ਰਿਹਾ ਸੀ ਕਿ ਮੈਨੂੰ ਛੱਡ ਦੇਵੋ, ਮੈਂ ਘਰ ਜਾਣਾਗਾ। ਪਰ ਕੁੜੀਆਂ ਉਸ ਦੀ ਇੱਕ ਗੱਲ ਵੀ ਸੁਣਨ ਨੂੰ ਤਿਆਰ ਨਹੀਂ ਸੀ। ਇੱਦਾਂ ਹੀ ਇਹ ਚੱਲਦਾ ਰਹਿੰਦਾ ਹੈ। ਤਕਰੀਬਨ 9, 9:30 ਵਜੇ ਤੋਂ ਲੈ ਕੇ ਸਵੇਰ ਦੇ 3 ਵੱਜ ਜਾਂਦੇ ਆ। ਹੁਣ ਇਹਨਾਂ ਕੁੜੀਆਂ ਦਾ ਜਦੋਂ ਉਸ ਮਜ਼ਦੂਰ ਦੇ ਨਾਲ ਸਰੀਰਕ ਸੰਬੰਧ ਬਣਾ ਕੇ ਦਿਲ ਭਰ ਜਾਂਦਾ ਹੈ, ਹਵਸ ਮਿਟ ਜਾਂਦੀ ਹੈ, ਤਾਂ ਉਸ ਤੋਂ ਬਾਅਦ ਇਹ ਕੁੜੀਆਂ ਉਸ ਮਜ਼ਦੂਰ ਨੂੰ ਉੱਥੇ ਹੀ ਕਪੂਰਥਲਾ ਰੋਡ ਤੇ ਜਿੱਥੋਂ ਇਸ ਨੂੰ ਇਹਨਾਂ ਨੇ ਚੱਕਿਆ ਸੀ, ਉੱਥੇ ਹੀ ਇਸ ਨੂੰ ਸੁੱਟ ਆਉਂਦੀਆਂ ਨੇ। ਜੋ ਮਜ਼ਦੂਰ ਸੀ ਉਹ ਮਦਹੋਸ਼ੀ ਦੀ ਹਾਲਤ ਦੇ ਵਿੱਚ ਸੀ, ਉਹ ਥੱਕਿਆ ਟੁੱਟਿਆ ਹੋਇਆ ਸੀ, ਉਸ ਦਾ ਸਰੀਰ ਟੁੱਟ ਰਿਹਾ ਸੀ, ਉਸ ਦਾ ਸਰੀਰ ਦੁਖ ਰਿਹਾ ਸੀ, ਤਾਂ ਉਹ ਉੱਥੇ ਪਿਆ ਰਹਿੰਦਾ ਹੈ। ਉਸ ਤੋਂ ਬਾਅਦ ਜਦੋਂ ਉਸ ਨੂੰ ਚੰਗੀ ਤਰ੍ਹਾਂ ਹੋਸ਼ ਆਉਂਦਾ ਤਾਂ ਉਹ ਉੱਠਦਾ, ਸਵੇਰ ਹੋ ਜਾਂਦੀ ਹੈ ਤੇ ਉਹ ਥਾਣੇ ਜਾਂਦਾ ਹੈ। ਪਰ ਜਦੋਂ ਹੀ ਉਹ ਥਾਣੇ ਦੇ ਅੰਦਰ ਦਾਖਲ ਹੁੰਦਾ ਹੈ, ਉਸ ਨੂੰ ਲੱਗਦਾ ਹੈ ਕਿ ਕਿਤੇ ਗੱਲ ਉਸ ਉੱਪਰ ਉਲਟੀ ਹੀ ਨਾ ਪੈ ਜਾਵੇ, ਕਿਉਂਕਿ ਉਸ ਨੇ ਸੋਚਿਆ ਕਿ ਉਹ ਚਾਰ ਕੁੜੀਆਂ ਸੀ, ਅਮੀਰ ਘਰਾਂ ਦੀਆਂ ਸੀ, ਤੇ ਜੋ ਮੇਰੇ ਨਾਲ ਹੋਇਆ, ਜੇ ਮੈਂ ਉਹ ਗੱਲ ਪੁਲਿਸ ਨੂੰ ਦੱਸਾਂਗਾ ਤਾਂ ਸ਼ਾਇਦ ਕਿਸੇ ਨੇ ਵੀ ਮੇਰਾ ਇਤਬਾਰ ਨਹੀਂ ਕਰਨਾ, ਮੇਰਾ ਵਿਸ਼ਵਾਸ ਨਹੀਂ ਕਰਨਾ। ਤਾਂ ਉਹ ਥਾਣੇ ਦੇ ਵਿੱਚੋਂ ਵਾਪਸ ਆ ਜਾਂਦਾ ਹੈ। ਵਾਪਸ ਆਉਣ ਤੋਂ ਬਾਅਦ ਘਰ ਚਲਾ ਜਾਂਦਾ ਹੈ। ਜਦੋਂ ਘਰ ਦੇ ਉਸ ਨੂੰ ਪੁੱਛਦੇ ਨੇ ਕਿ ਤੂੰ ਕਿੱਥੇ ਸੀ, ਤੂੰ ਕਿੱਥੋਂ ਆਇਆ, ਰਾਤ ਤੇਰੇ ਨਾਲ ਕੀ ਹੋਇਆ, ਤਾਂ ਉਹ ਸਾਰੀ ਗੱਲ ਆਪਣੀ ਪਤਨੀ ਅਤੇ ਆਪਣੇ ਪਰਿਵਾਰ ਵਾਲਿਆਂ ਨੂੰ ਦੱਸਦਾ ਹੈ।
ਹੁਣ ਪਰਿਵਾਰ ਵਾਲਿਆਂ ਨੂੰ ਗੁੱਸਾ ਆ ਜਾਂਦਾ ਹੈ, ਉਹ ਇਹ ਗੱਲ ਮੀਡੀਆ ਦੇ ਵਿੱਚ ਦੱਸਦੇ ਨੇ। ਮੀਡੀਆ ਦੇ ਵਿੱਚ ਜਦੋਂ ਇਹ ਖਬਰ ਆਉਂਦੀ ਹੈ ਤਾਂ ਚਾਰੇ ਪਾਸੇ ਹਾਹਾਕਾਰ ਮੱਚ ਜਾਂਦੀ ਹੈ ਕਿ ਐਦਾਂ ਕੁੜੀਆਂ ਕਿਵੇਂ ਕਰ ਸਕਦੀਆਂ। ਇਹ ਬੜੀ ਹੀ ਅਚੰਭੇ ਵਾਲੀ ਖਬਰ ਸੀ। ਚਾਰੇ ਪਾਸੇ ਇਸ ਖਬਰ ਦੀ ਚਰਚਾ ਹੋਣ ਲੱਗਦੀ ਹੈ ਤੇ ਹੁਣ ਪੁਲਿਸ ਤੱਕ ਵੀ ਇਹ ਖਬਰ ਪਹੁੰਚਦੀ ਹੈ ਤੇ ਪੁਲਿਸ ਵੀ ਇਸ ਕੇਸ ਦੀ ਜਾਂਚ ਕਰਦੀ ਹੈ ਅਤੇ ਉਸ ਮਜ਼ਦੂਰ ਨੂੰ ਵੀ ਕਹਿੰਦੀ ਹੈ ਕਿ ਜੇ ਤੇਰੇ ਨਾਲ ਇਦਾਂ ਦਾ ਕੁਝ ਹੋਇਆ ਸੀ, ਤੂੰ ਸਾਡੇ ਕੋਲ ਕਿਉਂ ਨਹੀਂ ਆਇਆ, ਤੂੰ ਸਾਨੂੰ ਇਸ ਬਾਰੇ ਕਿਉਂ ਨਹੀਂ ਦੱਸਿਆ? ਤਾਂ ਮਜ਼ਦੂਰ ਤੇ ਪਰਿਵਾਰ ਨੇ ਕਿਹਾ ਕਿ ਅਸੀਂ ਗਰੀਬ ਹਾਂ, ਸਾਨੂੰ ਇਹ ਲੱਗਿਆ ਕਿ ਕਿਤੇ ਅਸੀਂ ਇਸ ਮਾਮਲੇ ਦੇ ਵਿੱਚ ਫਸ ਨਾ ਜਾਈਏ, ਕਿਉਂਕਿ ਇਹ ਮਾਮਲਾ ਕੁੜੀਆਂ ਨਾਲ ਜੁੜਿਆ ਹੋਇਆ, ਕੁੜੀਆਂ ਅਮੀਰ ਘਰ ਦੀਆਂ ਸੀ, ਕੱਲ੍ਹ ਨੂੰ ਸਾਨੂੰ ਹੀ ਇਸ ਵਿੱਚ ਨਾ ਉਲਝਾ ਲਿੱਤਾ ਜਾਵੇ, ਇਸ ਕਾਰਨ ਹੀ ਅਸੀਂ ਤੁਹਾਡੇ ਕੋਲ ਕੋਈ FIR ਦਰਜ ਨਹੀਂ ਕਰਵਾਈ, ਤੁਹਾਡੇ ਕੋਲ ਕੋਈ ਕੰਪਲੇਂਟ ਦਰਜ ਨਹੀਂ ਕਰਵਾਈ। ਪਰ ਪੁਲਿਸ ਇਸ ਕੇਸ ਦੀ ਜਾਂਚ ਆਪਣੇ ਤੌਰ ਤੇ ਕਰਦੀ ਹੈ, CCTV ਕੈਮਰੇ ਦੇਖੇ ਜਾਂਦੇ ਨੇ, ਪਰ ਕਿਤੋਂ ਵੀ ਕੋਈ ਐਦਾਂ ਦੀ ਗੱਲਬਾਤ ਨਹੀਂ ਨਿਕਲਦੀ, ਕੋਈ ਵੀ ਐਦਾਂ ਦਾ ਪੁਲਿਸ ਦੇ ਹੱਥ ਸਬੂਤ ਨਹੀਂ ਲੱਗਦਾ ਜਿਸ ਤੋਂ ਪਤਾ ਲੱਗ ਸਕੇ ਕਿ ਆਖਰ ਉਹ ਕੁੜੀਆਂ ਕੌਣ ਸਨ, ਕਿੱਥੋਂ ਦੀਆਂ ਰਹਿਣ ਵਾਲੀਆਂ ਸਨ ਤੇ ਉਹ ਕੀ ਕਰਦੀਆਂ ਸਨ। ਇਹ ਜੋ ਰਾਜ ਸੀ, ਇਹ ਰਾਜ ਹੀ ਬਣ ਕੇ ਰਹਿ ਗਿਆ ਸੀ। ਪਰ ਸੋਚਣ ਵਾਲੀ ਗੱਲ ਇਹ ਹੈ ਕਿ ਉਹ ਕੁੜੀਆਂ ਨੇ ਸਿਰਫ ਇਸ ਮਜ਼ਦੂਰ ਦੇ ਨਾਲ ਹੀ ਧੱਕਾ ਨਹੀਂ ਕੀਤਾ ਹੋਣਾ, ਉਹਨਾਂ ਨੇ ਪਤਾ ਨਹੀਂ ਕਿੰਨੇ ਕੁ ਬੰਦਿਆਂ ਦੇ ਨਾਲ ਐਦਾਂ ਕੀਤਾ ਹੋਣਾ ਤੇ ਕਿੰਨੇ ਕੁ ਬੰਦਿਆਂ ਨੇ ਇਹ ਗੱਲ ਆਪਣੇ ਅੰਦਰ ਹੀ ਸਮਾ ਲੈਤੀ ਹੋਣੀ ਹੈ, ਕਿਉਂਕਿ ਬੰਦੇ ਨੂੰ ਲੱਗਦਾ ਕਿ ਬੰਦੇ ਦੀ ਸੁਣਵਾਈ ਘੱਟ ਹੁੰਦੀ ਹੈ। ਜਦੋਂ ਬੰਦਾ ਕਹਿੰਦਾ ਕਿ ਮੇਰਾ ਸਰੀਰਕ ਸ਼ੋਸ਼ਣ ਹੋਇਆ ਤਾਂ ਇਹ ਗੱਲ ਮੰਨਣ ਨੂੰ ਕੋਈ ਵੀ ਤਿਆਰ ਨਹੀਂ ਹੁੰਦਾ। ਇਸ ਗੱਲ ਦਾ ਸ਼ਾਇਦ ਫਾਇਦਾ ਉਹ ਕੁੜੀਆਂ ਉਠਾਉਂਦੀਆਂ ਸੀ ਤੇ ਉਹਨਾਂ ਨੇ ਪਤਾ ਨਹੀਂ ਇਹੋ ਜਿਹੇ ਕਿੰਨੇ ਕੁ ਬੰਦਿਆਂ ਦੇ ਨਾਲ ਐਦਾਂ ਦੀ ਘਿਨਾਉਣੀ ਹਰਕਤ ਕੀਤੀ ਹੈ, ਐਦਾਂ ਦਾ ਘਿਨਾਉਣਾ ਕੰਮ ਕੀਤਾ ਹੋਵੇ। 2022 ਤੋਂ ਲੈ ਕੇ 2025 ਆ ਚੁੱਕਿਆ, ਪਰ ਉਹਨਾਂ ਕੁੜੀਆਂ ਦਾ ਅੱਜ ਤੱਕ ਕੋਈ ਵੀ ਪਤਾ ਨਹੀਂ ਲੱਗ ਸਕਿਆ ਕਿ ਉਹ ਕੌਣ ਸਨ ਜਿਨ੍ਹਾਂ ਨੇ ਇਹ ਕਰਤੂਤ ਕੀਤੀ ਸੀ, ਜਿਨ੍ਹਾਂ ਨੇ ਇਹ ਮਾੜਾ ਕੰਮ ਕੀਤਾ ਸੀ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਕੁੜੀਆਂ ਨੇ ਇੱਕ ਮਜ਼ਦੂਰ ਨੂੰ ਚੱਕਿਆ ਤੇ ਸਾਰੀ ਰਾਤ ਉਸ ਦਾ ਸਰੀਰਕ ਸ਼ੋਸ਼ਣ ਕੀਤਾ। ਇਹ ਗੱਲ ਹਾਜ਼ਮ ਹੋਣ ਵਾਲੀ ਨਹੀਂ, ਕਿਉਂਕਿ ਆਪਾਂ ਜ਼ਿਆਦਾਤਰ ਇਹੀ ਸੁਣਦੇ ਹਾਂ ਕਿ ਔਰਤ ਦੇ ਨਾਲ ਧੱਕਾ ਕੀਤਾ, ਔਰਤ ਦਾ ਸਰੀਰਕ ਸ਼ੋਸ਼ਣ ਕੀਤਾ, ਕੁੜੀ ਦੇ ਨਾਲ ਗੈਂਗ ਰੇਪ ਹੋ ਗਿਆ, ਬੱਚੀ ਦੇ ਨਾਲ ਗੈਂਗ ਰੇਪ ਹੋ ਗਿਆ, ਪਰ ਕਦੇ ਵੀ ਆਪਾਂ ਇਹ ਨਹੀਂ ਸੁਣਿਆ ਕਿ ਕਿਸੇ ਬੰਦੇ ਦੇ ਨਾਲ ਗੈਂਗ ਰੇਪ ਹੋ ਗਿਆ। ਪਰ ਇਦਾਂ ਦੀਆਂ ਘਟਨਾਵਾਂ ਹੁੰਦੀਆਂ ਨੇ।
ਉਹ ਬਾਹਰ ਨਹੀਂ ਨਿਕਲਦੀਆਂ, ਕਿਉਂਕਿ ਬੰਦੇ ਨੂੰ ਲੱਗਦਾ ਕਿ ਜੇ ਮੈਂ ਇਹ ਗੱਲ ਬਾਹਰ ਦੱਸਾਂਗਾ ਤਾਂ ਕਿਸੇ ਨੇ ਇਹ ਗੱਲ ਨਹੀਂ ਮੰਨਣੀ, ਸਗੋਂ ਜਿਸ ਦੀ ਕੰਪਲੇਂਟ ਕਰਾਂਗਾ ਉਹ ਹੀ ਉਲਟਾ ਕਹੇਗੀ ਕਿ ਇਸ ਨੇ ਮੇਰੇ ਨਾਲ ਗਲਤ ਕੀਤਾ। ਇਸ ਕਰਕੇ ਐਦਾਂ ਦੇ ਜੋ ਕੇਸ ਨੇ ਉਹ ਦਬ ਕੇ ਹੀ ਰਹਿ ਜਾਂਦੇ ਨੇ। ਜਿਵੇਂ ਇਸ ਕੇਸ ਵਿੱਚ ਵੀ ਉਹ ਚਾਰ ਕੁੜੀਆਂ ਦਾ ਪਤਾ ਨਹੀਂ ਲੱਗਿਆ ਕਿ ਉਹ ਜੋ ਅਮੀਰ ਘਰ ਦੀਆਂ ਕੁੜੀਆਂ ਸੀ ਕੌਣ ਸਨ, ਕਿੱਥੋਂ ਦੀਆਂ ਰਹਿਣ ਵਾਲੀਆਂ ਸਨ, ਕੀ ਕਰਦੀਆਂ ਸਨ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।